ਜਿਸ ਬੰਦੇ ਨੂੰ ਕਿੱਥੇ, ਕਿਉਂ, ਕਿਵੇਂ, ਕਿੱਦਾਂ, ਕਿੰਨਾ ਇਹ ਆ ਗਿਆ, ਤਾਂ ਫਿਰ ਉਹ ਬੰਦਾ ਦੁਨੀਆ ਤੇ ਕਾਮਯਾਬ ਹੋ ਸਕਦਾ ਹੈ। ਕਈ ਵਾਰ ਸਾਨੂੰ ਐਸੇ ਲੋਕ ਵੀ ਮਿਲ ਜਾਂਦੇ ਨੇ ਕਿ ਜਿਹੜੇ ਕੌੜਾ ਹੀ ਬੋਲਦੇ, ਕੁੜੱਤਣ ਹੁੰਦੀ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ, ਕਿਸੇ ਨਾਲ ਵੀ ਉਹ ਮਿੱਠਾ ਨਹੀਂ ਬੋਲਦੇ, ਹਮੇਸ਼ਾ ਕੌੜਾ ਹੀ ਬੋਲਦੇ ਆ। ਕਰੇਲਾ ਕਿੰਨਾ ਕੌੜਾ ਹੈ, ਪਰ ਉਹ ਮਾੜਾ ਅਸਰ ਤਾਂ ਕੋਈ ਨਹੀਂ ਕਰਦਾ, ਹੈ ਤੇ ਫਾਇਦੇਮੰਦ ਆ। ਜੇਕਰ ਅਸੀਂ ਗੱਲ ਨਿੰਮ ਦੀ ਕਰ ਲਈਏ, ਨਿੰਮ ਕਿੰਨੀ ਕੌੜੀ ਹੈ, ਮਾੜੀ ਤਾਂ ਹੈ ਨਹੀਂ ਸਾਡੇ ਵਾਸਤੇ। ਨਿੰਮ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ, ਕਰੇਲਾ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ, ਕਿੱਕਰ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ। ਤਾਂ ਫਿਰ ਹੁਣ ਅਸੀਂ ਦੁਨੀਆਦਾਰੀ ਦੇ ਵਿੱਚੋਂ ਕੀ ਸਮਝੀਏ? ਕਹਿੰਦੇ ਕਿ ਜਿਹਨੇ ਇਸ ਦੁਨੀਆ ਦੇ ਵਿੱਚ ਬਚਣਾ, ਆਪਣੇ ਘਰ ਦੇ ਵਿੱਚੋਂ ਖੰਡ ਕੱਢ ਦੇਵੇ, ਉਹਦਾ ਬਚਾਅ ਹੋ ਜੂ। ਮਿੱਠਾ ਸਾਡੇ ਲਈ ਹਮੇਸ਼ਾ ਨੁਕਸਾਨਦਾਇਕ ਆ, ਹਰੀ ਮਿਰਚ ਸਾਡੇ ਲਈ ਓਨੀ ਨੁਕਸਾਨਦਾਇਕ ਹੈ ਨਹੀਂ। ਜਿਹੜਾ ਬੰਦਾ ਬਚਪਨ ਦੇ ਵਿੱਚ ਆਪਣੇ ਮਾਂ-ਬਾਪ ਦੀਆਂ ਝਿੜਕਾਂ ਨੂੰ ਸਹਿ ਕੇ ਅਸਰ ਕਰ ਲਵੇ, ਸੱਚ ਜਾਣਿਓ ਸਾਰੀ ਉਮਰ ਉਹਨੂੰ ਕਦੇ ਕੋਈ ਝਿੜਕਾਂ ਨਹੀਂ ਪੈਂਦੀਆਂ।
ਜਿੰਨੇ ਵੀ ਕਹਿ ਸਕਦੇ ਸਫਲ ਬੰਦੇ ਨੇ, ਉਹਨਾਂ ਨੇ ਨਿੰਦਿਆ, ਉਹਨਾਂ ਨੇ ਕੌੜਾ, ਸਭ ਕੁਝ ਸਹਿਨ ਕੀਤਾ ਤੇ ਉਹਨਾਂ ਤੋਂ ਸਿੱਖਦੇ ਸਿੱਖਦੇ ਹੋਏ ਉਹ ਉੱਪਰ ਤੱਕ ਪਹੁੰਚੇ।
ਜੇਕਰ ਸਾਨੂੰ ਬਜ਼ੁਰਗਾਂ ਦੀ ਜ਼ਮੀਨ ਜਾਇਦਾਦ ਦੇ ਉੱਪਰ ਅਸੀਂ ਅੱਖ ਰੱਖੀ ਹੋਈ ਹੈ ਤੇ ਉਹਨਾਂ ਦੇ ਤਜਰਬਿਆਂ ਤੇ ਵੀ ਰੱਖ ਲਓ ਯਾਰ।
ਸਹੀ ਗੱਲ।
ਜਿਹੜਾ ਕਹਿੰਦਾ ਕਿ ਮੈਨੂੰ ਬੜਾ ਗਿਆਨ ਵੰਡਦਾ, ਇਹ ਬਹੁਤ ਕਿਤੇ ਬੁੱਧੀਮਾਨ ਆ, ਇਹ ਏਡਾ ਵੱਡਾ ਬੁੱਧੀਜੀਵੀ ਆ ਗਿਆ, ਇਹ ਕਿਤੇ ਕੋਈ ਸਕਾਲਰ ਆ।
ਹੂੰ ਹੂੰ ਹੂੰ
ਸਾਡੀ ਇੱਥੇ ਇਹ ਇੱਕ ਮਾਨਸਿਕ ਕੰਗਾਲੀ ਦੀ ਨਿਸ਼ਾਨੀ ਹੈ। ਉਹ ਕਹਿੰਦੇ ਕਿ ਸਿੱਖਣ ਵਾਲਾ ਜਿਹੜਾ ਹੈ ਨਾ, ਉਹ ਗਧੇ ਕੋਲੋਂ ਵੀ ਸਿੱਖ ਸਕਦਾ ਹੈ, ਤੇ ਨਾ ਸਿੱਖਣ ਵਾਲਿਆਂ ਲਈ ਭਾਵੇਂ ਹਜ਼ਾਰ ਯੂਨੀਵਰਸਿਟੀਆਂ ਖੋਲ੍ਹ ਦਿਓ, ਉਹਨਾਂ ਨੇ ਸਿੱਖਣਾ ਨਹੀਂ।
ਨਹੀਂ ਸਿੱਖ ਸਕਦਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ ਸੱਜਣੋ, ਮਿੱਤਰੋ, ਪਿਆਰਿਓ, ਬੇਲੀਓ, ਹਾਜ਼ਰ ਹੋ ਗਏ ਹਾਂ ਅਸੀਂ ਤੁਹਾਡੇ ਲਈ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ। ਮੈਨੂੰ ਚਰਨਜੀਤ ਜੋਗੀ ਕਹਿੰਦੇ ਆ ਤੇ ਮੀਨੂ ਜੀ, ਕੀ ਹਾਲ ਚਾਲ ਨੇ ਤੁਹਾਡੇ?
ਤੇ ਮੈਨੂੰ ਮੀਨੂ ਕਹਿੰਦੇ ਆ। ਮੈਂ ਬਹੁਤ ਵਧੀਆ, ਤੁਸੀਂ ਦੱਸੋ ਕਿੱਦਾਂ?
ਬਈ ਆਪਣੇ ਵੀ ਹਾਲ ਚਾਲ ਵਧੀਆ। ਜਦੋਂ ਕਿਤੇ ਕੋਈ ਚੰਗਾ ਸਾਥ ਮਿਲ ਜਾਵੇ, ਚੰਗੀ ਕਿਸੇ ਨਾਲ ਗੱਲਬਾਤ ਮਿਲ ਜਾਏ, ਤਾਂ ਫਿਰ ਹਾਲਾਤ ਚੰਗੇ ਹੋ ਜਾਂਦੇ ਨੇ।
ਜੀ, ਹੂੰ ਬਿਲਕੁਲ ਸਹੀ।
ਕਹਿੰਦੇ ਕਿ ਹੱਥ ਵਿੱਚ ਚਾਹ ਦਾ ਕੱਪ ਹੋਵੇ, ਗੱਪ ਸ਼ੱਪ ਹੋਵੇ।
ਹੂੰ
ਹੱਥ ਵਿੱਚ ਚਾਹ ਦਾ ਕੱਪ ਹੋਵੇ, ਗੱਪ ਸ਼ੱਪ ਹੋਵੇ, ਪਰ ਖੱਪ ਨਾ ਹੋਵੇ।
ਬਿਲਕੁਲ ਸਹੀ ਗੱਲ ਹੈ।
ਸਾਥ ਚੰਗਾ ਹੋਵੇ ਚੰਗੇ ਸੱਜਣਾ ਦਾ, ਪਰ ਉਹ ਸੱਜਣੀ ਹੋਵੇ, ਸੱਪ ਨਾ ਹੋਵੇ।
<laughs> ਸਹੀ ਗੱਲ ਕਹੀ ਹੈ। ਮੈਂ ਤੁਹਾਡੀ ਗੱਲਾਂ ਨੂੰ ਸਮਝ ਪਾ ਰਹੀ ਹਾਂ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਦੋਂ ਤੁਸੀਂ ਕਿਸੇ ਅੱਛੇ ਸਾਥ ਨੂੰ ਭਾਲਦੇ ਹੋ ਤਾਂ ਚੰਗੀਆਂ ਗੱਲਾਂ ਉਹਦੇ ਕੋਲੋਂ ਭਾਲਦੇ ਹੋ।
ਜੀ ਜੀ ਬਿਲਕੁਲ,
ਅਜਿਹਾ ਨਾ ਬੋਲੇ ਕਿ ਕੌੜਾ ਬੋਲ ਬੋਲ ਜਾਵੇ ਤੇ ਮਨ ਨੂੰ ਕਿਤੇ ਠੇਸ ਲੱਗ ਜਾਵੇ।
ਆਹੀ ਤਾਂ ਗੱਲ ਹੈ। ਸਿਆਣੇ ਆਖਦੇ ਨੇ ਕਿ ਬੋਲਣਾ ਇੱਕ ਕਲਾ ਆ, ਔਰ ਇਹ ਕਲਾ ਜਿਹੜੀ ਹੈ ਇਹ ਹਰ ਕਿਸੇ ਨੂੰ ਆਉਂਦੀ ਨਹੀਂ।
ਹੂੰ
ਇਸੇ ਕਰਕੇ ਲੋਕ ਜਿਹੜੇ ਆ ਕੌੜਾ ਬੋਲ ਜਾਂਦੇ ਆ।
ਸਹੀ ਗੱਲ ਹੈ। ਕਿੱਥੇ ਬੋਲਣਾ ਹੈ, ਕਿਉਂ ਬੋਲਣਾ, ਕਿੰਨਾ ਬੋਲਣਾ ਹੈ, ਇਹਨਾਂ ਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ।
ਜੀ, ਜਿਸ ਬੰਦੇ ਨੂੰ ਕਿੱਥੇ, ਕਿਉਂ, ਕਿਵੇਂ, ਕਿੱਦਾਂ, ਕਿੰਨਾ ਇਹ ਆ ਗਿਆ ਤਾਂ ਫਿਰ ਉਹ ਬੰਦਾ ਦੁਨੀਆ ਤੇ ਕਾਮਯਾਬ ਹੋ ਸਕਦਾ ਹੈ। ਪਰ ਅਸੀਂ ਕੌੜੇ ਬੰਦਿਆਂ ਨੂੰ ਵੀ ਐਵੇਂ ਅਜਾਈਂ ਨਾ ਸਮਝ ਲਈਏ, ਕੌੜੇ ਬੰਦਿਆਂ ਦੇ ਵੀ ਆਪਣੇ ਕੁਝ ਫਾਇਦੇ ਹੁੰਦੇ ਆ। ਹੁਣ ਇੱਕ ਪਹਿਲਾਂ, ਇਸ ਤੋਂ ਪਹਿਲਾਂ ਕਿ ਆਪਾਂ ਕੌੜੇ ਬੰਦਿਆਂ ਦੇ ਉੱਪਰ ਜਾਈਏ, ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ।
ਜੀ, ਜ਼ਰੂਰ।
ਸਵਾਲ ਹੈ ਤੁਹਾਡੇ ਵਾਸਤੇ, ਸਾਡੇ ਦਰਸ਼ਕਾਂ ਦੇ ਵਾਸਤੇ ਵੀ।
ਠੀਕ ਹੈ,
ਮੇਰੇ ਕੋਲ ਇੱਕ ਗਿਲਾਸ ਆ, ਗਿਲਾਸ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਜੀ।
ਪਿੱਛੋਂ ਮੈਨੂੰ ਧੱਕਾ ਵੱਜਦਾ ਹੈ, ਉਹ ਪਾਣੀ ਡੁੱਲ ਜਾਂਦਾ ਹੈ। ਕਿਉਂ?
ਜਦੋਂ ਧੱਕਾ ਵੱਜੇਗਾ ਤੇ ਹੱਥ ਹਿੱਲੇਗਾ ਤਾਂ ਗਿਲਾਸ ਦੇ ਵਿੱਚੋਂ ਪਾਣੀ ਡੁੱਲੇਗਾ।
ਜੀ ਨਹੀਂ, ਤੁਸੀਂ ਗਲਤ ਹੋ। ਉਹ ਪਾਣੀ ਕਿਉਂ ਡੁੱਲਿਆ? ਕਿਉਂਕਿ ਗਿਲਾਸ ਦੇ ਵਿੱਚ ਸਿਰਫ ਪਾਣੀ ਸੀ। ਇਸ ਨੂੰ ਆਪਣੀ ਜ਼ਿੰਦਗੀ ਦੇ ਨਾਲ ਹੁਣ ਤੁਸੀਂ ਜੋੜ ਕੇ ਵੇਖੋ। ਮੰਨ ਲਓ ਕੋਈ ਤੁਹਾਡੇ ਨਾਲ ਕੋਈ ਮਾੜਾ ਵਤੀਰਾ ਕਰਦਾ ਹੈ ਤੁਹਾਡੇ ਅੰਦਰੋਂ ਕੀ ਨਿਕਲਦਾ ਹੈ?
ਜੀ,
ਉਹਦੇ ਵਾਸਤੇ ਦੁਰਸੀਸਾਂ, ਉਹਦੇ ਵਾਸਤੇ ਗਾਲਾਂ, ਉਹਦੇ ਵਾਸਤੇ ਘਟੀਆ ਲਫ਼ਜ਼, ਉਹਦੇ ਵਾਸਤੇ ਘਟੀਆ ਵਿਵਹਾਰ, ਉਹਦੇ ਵਾਸਤੇ ਮਾੜੀਆਂ ਗੱਲਾਂ। ਇਹਦਾ ਮਤਲਬ ਤੁਹਾਡੇ ਅੰਦਰ ਉਹੀ ਕੁਝ ਭਰਿਆ ਹੋਇਆ ਹੈ।
ਬਿਲਕੁਲ ਸਹੀ ਗੱਲ।
ਤੇ ਜੇਕਰ ਤੁਸੀਂ ਚੰਗੇ ਬੋਲ ਬੋਲਦੇ ਹੋ, ਠੀਕ ਹੈ ਨਾ, ਤਾਂ ਫਿਰ ਇਹਦਾ ਮਤਲਬ ਕਿ ਤੁਹਾਡੇ ਅੰਦਰ ਤੁਹਾਡੇ ਮਾਪਿਆਂ ਦੇ ਸੰਸਕਾਰ ਹੈ, ਤੁਹਾਡੇ ਅੰਦਰ ਚੰਗਿਆਈ ਕੁੱਟ-ਕੁੱਟ ਕੇ ਭਰੀ ਹੋਈ ਹੈ। ਤੁਸੀਂ ਚੰਗਾ ਬੋਲਣ ਦੀ ਕੋਸ਼ਿਸ਼ ਕਰਿਆ ਕਰੋ। ਪਰ ਕਈ ਵਾਰ ਸਾਨੂੰ ਐਸੇ ਲੋਕ ਵੀ ਮਿਲ ਜਾਂਦੇ ਨੇ ਕਿ ਜਿਹੜੇ ਕੌੜਾ ਹੀ ਬੋਲਦੇ, ਕੁੜੱਤਣ ਹੁੰਦੀ ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ। ਕਿਸੇ ਨਾਲ ਵੀ ਉਹ ਮਿੱਠਾ ਨਹੀਂ ਬੋਲਦੇ, ਹਮੇਸ਼ਾ ਕੌੜਾ ਹੀ ਬੋਲਦੇ ਆ। ਪਰ ਹੁਣ ਉਹਨਾਂ ਦਾ ਕੀਤਾ ਕੀ ਜਾਵੇ, ਉਹਨਾਂ ਨੂੰ ਕੀ ਕਿਹਾ ਜਾਵੇ? ਕਿਹੜਾ ਐਸਾ ਕੋਈ ਡਿਟਰਜੈਂਟ ਪਾਊਡਰ ਹੋਵੇ ਕਿ ਉਹਨਾਂ ਨੂੰ ਉਹਦੇ ਨਾਲ ਧੋ ਲਿਆ ਜਾਵੇ ਤੇ ਉਹ ਮਿੱਠੇ ਬਣ ਜਾਣ?
ਇੱਦਾਂ ਦਾ ਕੋਈ ਹੈ ਹੀ ਨਹੀਂ,
ਹੈ ਹੀ ਨਹੀਂ। ਹੁਣ ਦੇਖੋ, ਅਸੀਂ ਇਹ ਆਮ ਤੌਰ ਤੇ ਕਹਿੰਦੇ ਹਾਂ ਕਿ ਉਹ ਬੰਦਾ ਫਲਾਨਾ ਬੜਾ ਕੌੜਾ ਬੋਲਦਾ ਯਾਰ, ਉਹ ਬੰਦਾ ਬੜਾ ਮਾੜਾ ਹੈ। ਪਰ ਕੀ ਹਰ ਇੱਕ ਕੌੜੀ ਚੀਜ਼ ਮਾੜੀ ਹੋ ਸਕਦੀ ਹੈ?
ਬਿਲਕੁਲ ਨਹੀਂ ਹੋ ਸਕਦੀ।
ਹੁਣ ਕਰੇਲਾ ਦੇਖ ਲਓ, ਕਰੇਲਾ ਕਿੰਨਾ ਕੌੜਾ ਹੈ, ਪਰ ਉਹ ਮਾੜਾ ਅਸਰ ਤਾਂ ਕੋਈ ਨਹੀਂ ਕਰਦਾ, ਹੈ ਤੇ ਫਾਇਦੇਮੰਦ ਆ। ਤੇ ਹੁਣ ਜੇਕਰ ਅਸੀਂ ਗੱਲ ਨਿੰਮ ਦੀ ਕਰ ਲਈਏ, ਨਿੰਮ ਕਿੰਨੀ ਕੌੜੀ ਹੈ, ਮਾੜੀ ਤਾਂ ਹੈ ਨਹੀਂ ਸਾਡੇ ਵਾਸਤੇ। ਹੁਣ ਕਿੱਕਰ ਆ, ਕਿੱਕਰ ਦੇ ਵੀ ਤੁਸੀਂ ਦਾਤਨ ਕਰਦੇ ਹੋ, ਹੈ ਤਾਂ ਉਹ ਵੀ ਕੌੜੀ ਹੈ, ਪਰ ਮਾੜੀ ਤਾਂ ਹੈ ਨਹੀਂ ਸਾਡੇ ਵਾਸਤੇ ਖੰਡ ਲੈ ਲਓ, ਕਹਿੰਦੇ ਕਿ ਜਿਹਨੇ ਇਸ ਦੁਨੀਆ ਦੇ ਵਿੱਚ ਬਚਣਾ ਆਪਣੇ ਘਰ ਦੇ ਵਿੱਚੋਂ ਖੰਡ ਕੱਢ ਦੇਵੇ, ਉਹਦਾ ਬਚਾਅ ਹੋ ਜੂ।
ਕੌੜੀ ਹੈ, ਬਿਲਕੁਲ, ਜੀ।
ਮਿੱਠਾ ਸਾਡੇ ਲਈ ਹਮੇਸ਼ਾ ਨੁਕਸਾਨਦਾਇਕ ਆ। ਹਰੀ ਮਿਰਚ ਸਾਡੇ ਲਈ ਓਨੀ ਨੁਕਸਾਨਦਾਇਕ ਹੈ ਨਹੀਂ।
ਜੀ।
ਨਿੰਮ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ, ਕਰੇਲਾ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ, ਕਿੱਕਰ ਸਾਡੇ ਲਈ ਨੁਕਸਾਨਦਾਇਕ ਹੈ ਨਹੀਂ, ਤਾਂ ਫਿਰ ਹੁਣ ਅਸੀਂ ਦੁਨੀਆਦਾਰੀ ਦੇ ਵਿੱਚੋਂ ਕੀ ਸਮਝੀਏ?
ਜੋਗੀ ਜੀ, ਕੌੜੇ ਬੰਦਿਆਂ ਦੀ ਵੀ ਸ਼੍ਰੇਣੀਆਂ ਹੁੰਦੀਆਂ ਨੇ। ਹੁਣ ਜੇਕਰ ਕੋਈ ਮਾਂ ਪਿਓ ਆਪਣੇ ਬੱਚਿਆਂ ਨੂੰ ਕੁਝ ਕਹਿ ਰਿਹਾ ਜੋ ਉਹਨੂੰ ਕੌੜਾ ਲੱਗ ਰਿਹਾ, ਤਾਂ ਪਤਾ ਹੈ ਕਿ ਉਹ ਅੱਗੇ ਜਾ ਕੇ ਚੰਗਾ ਕਰਨ ਵਾਲਾ ਹੈ ਨਾ, ਤੇ ਸਾਨੂੰ ਇਸ ਵੇਲੇ ਕੌੜਾ ਲੱਗ ਰਿਹਾ। ਕੋਈ ਬੌਸ ਜੇਕਰ ਆਪਣੇ ਤੁਸੀਂ ਕਹਿ ਸਕਦੇ ਹੋ ਕਰਮਚਾਰੀ ਦੀ ਨਿੰਦਿਆ ਕਰ ਰਿਹਾ ਕੰਮ ਨੂੰ ਲੈ ਕੇ, ਤਾਂ ਉਹਨੂੰ ਲੱਗਦਾ ਕਿ ਕੌੜਾ ਬੋਲ ਰਿਹਾ।
ਨਿੰਦਿਆ ਨਹੀਂ ਇਹਨੂੰ ਆਪਾਂ ਕਹਾਂਗੇ, ਇਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਅਗਲਾ ਤੁਹਾਨੂੰ ਡਾਂਟ ਡਪਟ ਕੇ ਕੰਮ ਸਹੀ ਕਰਵਾਉਣਾ ਚਾਹੁੰਦਾ ਹੈ, ਹਨਾ, ਉਹਦੀ ਭਾਸ਼ਾ ਕੌੜੀ ਹੈ।
ਹਾਂ, ਠੀਕ ਹੈ, ਪਰ ਉਹ ਵੀ ਸਹੀ ਹੈ। ਤੇ ਪਰ ਜੇਕਰ ਤੁਸੀਂ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ ਕੌੜਾ ਬੋਲ ਰਹੇ ਹੋ, ਕਿਸੇ ਦੀ ਚੰਗਿਆਈ ਨੂੰ ਦੇਖ ਕੇ ਕੌੜਾ ਬੋਲ ਰਹੇ ਹੋ, ਤਾਂ ਉਹ ਚੀਜ਼ ਮਾੜੀ ਹੈ।
ਜੀ, ਜੀ ਹਾਂ, ਦੇਖੋ ਉਹ ਚੀਜ਼ਾਂ ਮਾੜੀਆਂ। ਕਈ ਵਾਰੀ ਆਪਾਂ ਹੀ ਸ਼ਾਹੀ ਪਨੀਰ ਬਣਾਉਣਾ ਹੋਵੇ ਤੇ ਵਿੱਚ ਲਾਲ ਮਿਰਚਾਂ ਜ਼ਿਆਦਾ ਪਾ ਲਈਏ ਤੇ ਫਿਰ ਉਹ ਸਬਜ਼ੀ ਦਾ ਥੋੜ੍ਹਾ ਕਸੂਰ ਆ, ਹੈ ਨਾ।
ਬਿਲਕੁਲ ਸਹੀ ਗੱਲ ਹੈ।
ਇਹ ਦੁਨਿਆਵੀ ਚੀਜ਼ਾਂ ਦੇ ਨਾਲ ਅਸੀਂ ਆਪਣੇ ਵਿਅਕਤੀਤਵ ਨੂੰ, ਆਪਣੀ ਸ਼ਖਸੀਅਤ ਨੂੰ ਮੇਲ ਕਰਕੇ ਦੇਖੀਏ। ਅਸੀਂ ਬਹੁਤ ਸਾਰੀਆਂ ਥਾਵਾਂ ਤੇ ਕੌੜੇ ਬੰਦਿਆਂ ਨੂੰ ਇਹ ਕਹਿੰਦੇ ਕਿ ਬੰਦਾ ਕੌੜਾ। ਹੋ ਸਕਦਾ ਉਹ ਅਸੂਲਾਂ ਦਾ ਪੱਕਾ ਹੋਵੇ, ਹੋ ਸਕਦਾ ਤੁਹਾਡੀਆਂ ਗੱਲਾਂ ਕੁਝ ਉਹਨੂੰ ਨਾ ਪਸੰਦ ਹੋਣ।
ਹੂੰ
ਅਸੀਂ ਆਪਣੇ ਔਗਣ ਛੁਪਾਉਣ ਦੇ ਵਾਸਤੇ ਦੂਸਰੇ ਦੇ ਮੋਢਿਆਂ ਤੇ 36 ਪ੍ਰਕਾਰ ਦੇ ਔਗਣਾਂ ਦੇ ਸਟਾਰ ਲਾ ਦਿੰਦੇ ਹਾਂ। ਸੋ ਸਾਨੂੰ ਇਹ ਸੋਚਣਾ ਪਏਗਾ, ਇਹ ਸਮਝਣਾ ਪਏਗਾ। ਸਾਡੇ ਘਰਾਂ ਦੇ ਵਿੱਚ ਸਾਡਾ ਕੋਈ ਬਜ਼ੁਰਗ ਕੌੜਾ ਹੋ ਸਕਦਾ ਹੈ, ਉਹ ਕੌੜਾ ਬੋਲਦਾ ਹੋ ਸਕਦਾ ਤੁਹਾਨੂੰ, ਪਰ ਸੋਚ ਕੇ ਦੇਖੋ ਕਿ ਯਾਰ ਇਹ ਕੌੜਾ ਬੰਦਾ ਸੱਚੀ ਤੁਹਾਡੇ ਲਈ ਨੁਕਸਾਨਦੇਹ ਆ, ਤੁਹਾਨੂੰ ਨੁਕਸਾਨ ਪਹੁੰਚਾਉਂਦਾ ਹੈ, ਕੀ ਤੁਹਾਡਾ ਫਾਇਦਾ ਸੋਚਦਾ ਜਾਂ ਮਾੜਾ ਸੋਚਦਾ, ਜਾਂ ਕੀ ਤੁਹਾਨੂੰ ਕੋਈ ਇਹ ਘਾਟਾ ਪਵਾ ਰਿਹਾ।
ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਨੇ ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਇਸ ਵੇਲੇ ਬਜ਼ੁਰਗ ਬੈਠੇ ਹੋਣਗੇ ਕਿ ਜਿਹੜੇ ਆਪਣੇ ਨਿਆਣੇ ਨੂੰ ਕਿਤੇ ਕੌੜਾ ਬੋਲ ਦਿੰਦੇ ਹੋਣਗੇ। ਜਿਹੜਾ ਬੰਦਾ ਬਚਪਨ ਦੇ ਵਿੱਚ ਆਪਣੇ ਮਾਂ-ਬਾਪ ਦੀਆਂ ਝਿੜਕਾਂ ਨੂੰ ਸਹਿ ਕੇ ਅਸਰ ਕਰ ਲਵੇ, ਸੱਚ ਜਾਣਿਓ ਸਾਰੀ ਉਮਰ ਉਹਨੂੰ ਕਦੇ ਕੋਈ ਝਿੜਕਾਂ ਨਹੀਂ ਪੈਂਦੀਆਂ।
ਜਿਹੜੀ ਝਿੜਕਾਂ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਅਨੁਭਵ ਭਰੇ ਹੁੰਦੇ ਨੇ, ਉਹਨਾਂ ਦੇ ਅੰਦਰ ਤਜਰਬੇ ਭਰੇ ਹੁੰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੇ ਵੀ ਉਹੀ ਸੱਟ ਖਾਈ ਹੁੰਦੀ ਹੈ, ਉਹਨਾਂ ਨੇ ਉਹੀ ਕੰਮ ਕੀਤਾ ਹੁੰਦਾ ਹੈ। ਤਾਂ ਉਸ ਤੋਂ ਬਾਅਦ ਉਹ ਬੱਚੇ ਨੂੰ ਸਮਝਾਉਂਦੇ ਆ ਕਿ ਤੂੰ ਇਹ ਇਹ ਨਾ ਕਰ।
ਜੀ।
ਤੇ ਜੋਗੀ ਜੀ, ਹੁਣ ਤੁਸੀਂ ਇਹ ਦੇਖੋਗੇ ਕਿ ਜਿੰਨੇ ਵੀ ਕਹਿ ਸਕਦੇ ਹੋ ਸਫਲ ਬੰਦੇ ਨੇ, ਉਹਨਾਂ ਨੇ ਨਿੰਦਿਆ, ਉਹਨਾਂ ਨੇ ਕੌੜਾ ਸਭ ਕੁਝ ਸਹਿਨ ਕੀਤਾ ਤੇ ਉਹਨਾਂ ਤੋਂ ਸਿੱਖਦੇ ਸਿੱਖਦੇ ਹੋਏ ਉਹ ਉੱਪਰ ਤੱਕ ਪਹੁੰਚੇ ਆ।
ਜੀ।
ਹੁਣ 70 ਸਾਲ ਦਾ ਬੰਦਾ ਹੈ, 70 ਸਾਲ ਦੇ ਬੰਦੇ ਦੇ ਅੰਦਰ ਧੀਰਜ ਵੀ ਆ ਜਾਂਦਾ ਹੈ ਤੇ ਉਹਦੇ ਅੰਦਰ ਗੱਲ ਸਮਝਣ ਦੀ ਸ਼ਕਤੀ ਵੀ ਆ ਜਾਂਦੀ ਹੈ, ਸੰਤੁਸ਼ਟੀ ਵੀ ਆ ਜਾਂਦੀ ਹੈ।
ਜੀ। ਜੀ। ਜੀ।
ਤੇ ਕਈ ਐਸੇ ਆ, ਕਈਆਂ 'ਚ ਸਾਰੀ ਜ਼ਿੰਦਗੀ ਨਹੀਂ ਆਉਂਦੀ, ਮਰਦੇ ਦਮ ਤੱਕ ਨਹੀਂ ਆਉਂਦੀ, ਪਰ ਜਿਨ੍ਹਾਂ ਦੇ ਅੰਦਰ ਆ ਜਾਂਦੀ ਹੈ ਉਹ ਉਸ ਉਮਰ ਦੇ ਵਿੱਚ ਜਾ ਕੇ ਸਿੱਖੇ ਨੇ।
ਜੀ। ਜੀ।
ਜੇ 60-65 ਸਾਲ ਦੀ ਉਮਰ 'ਚੋਂ ਜਾ ਕੇ ਸਿੱਖੇ ਨੇ, ਜੇ 30 ਸਾਲ ਦਾ ਬੰਦਾ ਉਹਨਾਂ ਦੇ ਤਜਰਬੇ ਨੂੰ ਲੈ ਲਵੇ ਤਾਂ 40 ਸਾਲ ਦੀ ਜ਼ਿੰਦਗੀ ਉਹਨੇ ਪੂਰੀ ਕਰ ਲਈ ਮੰਨ ਲਓ।
ਵਾਹ, ਬਿਲਕੁਲ ਸਹੀ ਗੱਲ ਹੈ। ਇਹ ਜੇਕਰ ਇਸ ਤਰ੍ਹਾਂ ਹੋਣ ਲੱਗ ਪਵੇ, ਸਾਡੇ ਬਜ਼ੁਰਗ ਸਾਨੂੰ ਆਪਣੇ ਅਨੁਭਵ ਦੇਣੇ ਚਾਹੁੰਦੇ ਨੇ, ਜੇਕਰ ਸਾਨੂੰ ਬਜ਼ੁਰਗਾਂ ਦੀ ਜ਼ਮੀਨ ਜਾਇਦਾਦ ਦੇ ਉੱਪਰ ਅਸੀਂ ਅੱਖ ਰੱਖੀ ਹੋਈ ਹੈ ਤੇ ਉਹਨਾਂ ਦੇ ਤਜਰਬਿਆਂ ਤੇ ਵੀ ਰੱਖ ਲਓ ਯਾਰ।
ਜੀ। ਸਹੀ ਗੱਲ।
ਉਹ ਵੀ ਕਹਿ ਦੋ ਕਿ ਮੇਰਾ ਇਹਦੇ ਵਿੱਚ ਹਿੱਸਾ ਬਣਦਾ, ਮੈਨੂੰ ਵੀ ਦੇ।
ਉਹ ਬੇਸ਼ਕੀਮਤੀ ਨੇ।
ਉਹ ਬੇਸ਼ਕੀਮਤੀ ਹੈ ਔਰ ਅਸੀਂ ਪਰ ਉਹ ਮੰਨਦੇ ਨਹੀਂ। ਅਸੀਂ ਬਜ਼ੁਰਗਾਂ ਨੂੰ ਪਤਾ ਕੀ ਕਹਿ ਦਿੰਦੇ ਹਾਂ? ਤੈਨੂੰ ਬਾਹਲਾ ਪਤਾ, ਮੈਨੂੰ ਵੀ ਤਾਂ ਪਤਾ ਹੈ। ਅਸੀਂ ਕੌੜਾ ਬੋਲਦੇ ਹਾਂ। ਉੱਥੇ ਉਹ ਬੰਦਾ ਜਿਹੜਾ ਕੌੜਾ ਹੈ ਨਾ, ਉਹ ਮਾੜਾ ਹੈ। ਜਿਹੜਾ ਕਿਸੇ ਦਾ ਗਿਆਨ ਨਹੀਂ ਨਾ ਲੈਣਾ ਚਾਹੁੰਦਾ, ਜਿਹੜਾ ਕਹਿੰਦਾ ਕਿ ਮੈਨੂੰ ਬੜਾ ਗਿਆਨ ਵੰਡਦਾ, ਇਹ ਬਹੁਤ ਕਿਤੇ ਬੁੱਧੀਮਾਨ ਆ, ਇਹ ਏਡਾ ਵੱਡਾ ਬੁੱਧੀਜੀਵੀ ਆ ਗਿਆ, ਇਹ ਕਿਤੇ ਕੋਈ ਸਕਾਲਰ ਆ। ਸਾਡੀ ਇੱਥੇ ਇਹ ਇੱਕ ਮਾਨਸਿਕ ਕੰਗਾਲੀ ਦੀ ਨਿਸ਼ਾਨੀ ਹੈ। ਪੰਡਿਤ ਜਵਾਹਰ ਲਾਲ ਨਹਿਰੂ ਦਾ ਇੱਕ ਕਥਨ ਆ, ਉਹ ਕਹਿੰਦੇ ਕਿ ਸਿੱਖਣ ਵਾਲਾ ਜਿਹੜਾ ਹੈ ਨਾ, ਉਹ ਗਧੇ ਕੋਲੋਂ ਵੀ ਸਿੱਖ ਸਕਦਾ ਹੈ, ਤੇ ਨਾ ਸਿੱਖਣ ਵਾਲਿਆਂ ਲਈ ਭਾਵੇਂ ਹਜ਼ਾਰ ਯੂਨੀਵਰਸਿਟੀਆਂ ਖੋਲ੍ਹ ਦਿਓ, ਉਹਨਾਂ ਨੇ ਸਿੱਖਣਾ ਨਹੀਂ।
ਨਹੀਂ ਸਿੱਖ ਸਕਦਾ।
ਸੋ ਸਾਨੂੰ ਸਿੱਖਣ ਦੀ ਸਮਰੱਥਾ ਆਪਣੇ ਅੰਦਰ ਪੈਦਾ ਕਰਨੀ ਪਏਗੀ, ਫਿਰ ਸਾਨੂੰ ਆਲੇ ਦੁਆਲੇ ਇਹ ਪਤਾ ਲੱਗ ਜਾਊਗਾ ਕਿ ਬੰਦਾ ਕੌੜਾ ਕਿਉਂ ਆ, ਇਹ ਕੌੜਾ ਬੋਲਦਾ ਸਾਡੇ ਭਲੇ ਵਾਸਤੇ ਤੇ ਜਾਂ ਫਿਰ ਕੋਈ ਹੋਰ ਚੀਜ਼ ਆ। ਤੇ ਜੇਕਰ ਸਾਡੇ ਅੰਦਰ ਉਹ ਸਾਰੀਆਂ ਚੀਜ਼ਾਂ ਆ ਗਈਆਂ, ਫਿਰ ਅਸੀਂ ਕੌੜੇ ਨੂੰ ਵੀ ਕਰੇਲੇ ਦੀ ਥਾਂ ਲਵਾਂਗੇ, ਕੌੜੇ ਨੂੰ ਵੀ ਅਸੀਂ ਲਾਲ ਮਿਰਚਾਂ ਵਾਂਗੂ ਨਹੀਂ ਲਵਾਂਗੇ। ਸਾਡੀ ਜ਼ਿੰਦਗੀ ਅੱਗੇ ਜਾ ਕੇ ਸ਼ੱਕਰ ਵਰਗੀ ਮਿੱਠੀ ਹੋ ਸਕਦੀ ਹੈ।
ਬਿਲਕੁਲ ਸਾਥੀਓ, ਸ਼ੱਕਰ ਵਰਗੀ ਮਿੱਠੀ ਜ਼ਿੰਦਗੀ ਵਾਸਤੇ ਤੁਸੀਂ ਇੱਕ ਗੱਲ ਸਮਝ ਲਓ ਕਿ ਬੋਲਣਾ ਜੇਕਰ ਚਾਂਦੀ ਹੈ ਤਾਂ ਚੁੱਪ ਰਹਿਣਾ ਸੋਨਾ ਹੈ। ਤੁਸੀਂ ਚੁੱਪ ਰਹੋਗੇ ਤਾਂ ਬਹੁਤ ਸਾਰੀਆਂ ਹੋਰ ਗੱਲਾਂ ਨੂੰ ਸਿੱਖਦੇ ਰਹੋਗੇ, ਕਿਉਂਕਿ ਜਿਹੜਾ ਕਹਿ ਸਕਦੇ ਸਰੋਤਾ ਉਹ ਕੋਈ ਕੋਈ ਹੁੰਦਾ, ਬੁਲਾਰੇ ਤਾਂ ਦੁਨੀਆ ਭਰ ਦੇ ਵਿੱਚ ਫਿਰ ਰਹੇ ਨੇ।
ਬਿਲਕੁਲ ਜੀ ਬਿਲਕੁਲ, ਆ ਬੜੀ ਚੰਗੀ ਗੱਲ ਆ। ਸਰੋਤਾ ਹੋਣਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ, ਬੁਲਾਰੇ ਤਾਂ ਸਾਰੇ ਹੀ ਨੇ, ਮੇਰੇ ਵਰਗੇ ਵੀ ਬੋਲ ਜਾਂਦੇ ਆ ਔਰ ਦੁਨੀਆ ਉਹਨਾਂ ਨੂੰ ਸੁਣ ਸੁਣ ਵੀ ਲੈਂਦੀ ਹੈ, ਪਰ ਸਰੋਤਾ ਹੋਣਾ ਇਹ ਸਭ ਤੋਂ ਵੱਡੀ ਗੱਲ ਆ।
ਗੱਲ ਹੈ
ਮੀਨੂ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰ ਲਈਆਂ, ਮੇਰਾ ਖਿਆਲ ਹੈ ਕਿ ਹੁਣ ਚੱਲਣਾ ਚਾਹੀਦਾ, ਕਿਉਂਕਿ ਲੋਕ ਇਹ ਨਾ ਨਾ ਕਹਿਣ ਇਹ ਆਪ ਤਾਂ ਸਰੋਤੇ ਬਣਦੇ ਹੀ ਨਹੀਂ, ਬੋਲਦੇ ਹੀ ਬਹੁਤ ਆ।
ਜੀ। ਕੀ ਬੋਲ ਜੀ।
ਲਓ ਜੀ, ਅਸੀਂ ਵੀ ਉਸੇ ਚੁੱਪ ਜਿਹਦੇ ਵਿੱਚ ਸੌ ਸੁੱਖ ਆ ਉਹਨੂੰ ਧਾਰਨ ਕਰਦੇ ਆ। ਕੱਲ ਫਿਰ ਆਵਾਂਗੇ ਸਵੇਰੇ ਸਵੇਰੇ ਦੇ ਵਿੱਚ। ਫਿਲਹਾਲ ਦਿਓ ਇਜਾਜ਼ਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.